ਪੁਲਿਸ ਅਤੇ ਨਗਰ ਨਿਗਮ ਨੇ ਦਰਬਾਰ ਸਾਹਿਬ ਦੇ ਕੋਲ ਹੈਰੀਟੇਟ ਰੋਡ ਤੇ ਨਜਾਇਜ਼ ਕਬਜ਼ੇ ਵਾਲੀ ਦੁਕਾਨਾਂ ਨੂੰ ਹਟਾਇਆ ਕਿਸੇ ਵੀ ਦੁਕਾਨਦਾਰ ਨੂੰ ਹੈਰੀਡਿਟੀ ਰੋਡ ਦੇ ਉੱਤੇ ਨਹੀਂ ਕਰਨ ਦਿੱਤਾ ਜਾਏਗਾ ਕਬਜ਼ਾ ਇਹ ਹੈ ਏਡੀਸੀਪੀ ਹਰਪਾਲ ਸਿੰਘ ਦਾ ਕਹਿਣਾ ਦਰਬਾਰ ਸਾਹਿਬ ਦੇ ਆਉਣ ਵਾਲੇ ਸ਼ਰਧਾਲੂਆਂ ਨੂੰ ਬਹੁਤ ਹੁੰਦੀ ਸੀ ਦਿੱਕਤ ਇਸ ਕਰਕੇ ਹਟਾਏ ਗਏ ਦੁਕਾਨਾਂ ਦੇ ਬਾਹਰ ਨਜਾਇਜ਼ ਕਬਜ਼ੇ ਇਸ ਤਰ੍ਹਾਂ ਅੱਜ ਕਾਰਪੋਰਸ਼ਨ ਦੇ ਸਹਿਯੋਗ ਦੇ ਨਾਲ ਅੱਜ ਜਿਹੜੀ ਹੈ ਹੈਰੀਟੇਜ ਸਟਰੀਟ ਦੇ ਉੱਤੇ ਜਿਹੜੀਆਂ ਨਜਾਇਜ਼ ਲੋਕਾਂ ਨੇ ਦੁਕਾਨਾਂ ਜਿਹੜੀਆਂ ਬਣਾਈਆਂ ਸੀ ਜਿੱਦੇ ਫੁੱਟਪਾਥ ਤੇ ਲੋਕਾਂ ਨੂੰ ਸੰਗਤਾਂ ਦੇ ਤੁਰਨ ਨੂੰ ਰਸਤਾ ਵੀ ਨਹੀਂ ਸੀ ਛੱਡਿਆ ਜਿਸ ਸੰਬੰਧੀ ਜਿਹੜੀ ਆ ਮਤਲਬ ਬੜੀਆਂ ਸ਼ਿਕਾਇਤਾਂ ਪਬਲਿਕ ਦੀਆਂ ਆ ਰਹੀਆਂ ਸੀ ਵੀ ਆਵਾਜਾਈ ਵਾਸਤੇ ਸੰਗਤਾਂ ਨੂੰ ਬੜੀ ਪ੍ਰੋਬਲਮ ਹੈ ਮਾਨ ਜੋ ਕਮਿਸ਼ਨਰ ਸਾਹਿਬ ਦੀਆਂ ਦਿਸ਼ਾ ਨਿਰਦੇਸ਼ ਦਿੱਤੇ ਕਾਰਪੋਰਸ਼ਨ ਕਮਿਸ਼ਨਰ ਕਮਿਸ਼ਨਰ ਪੁਲਿਸ ਦੇ ਅਧਿਕਾਰ ਦੇ ਆ ਜਿਹੜਾ ਜੋ ਨਜਾਇਜ਼ ਸਾਰੀ ਆ ਜ ਨਜਾਇਜ਼ ਕਬਜ਼ੇ ਜੋ ਹਟਾ ਦਿੱਤੇ ਪਰ ਸਰ ਇਹਨੇ ਪਹਿਲਾਂ ਵੀ ਕਾਰਵਾਈ ਹੋਈ ਆ ਪਰ ਇਹਨਾਂ ਵੱਲੋਂ ਫੇਰ ਲਾਇਆ ਜਾਂਦਾ ਹੈ ਫੇਰ ਜਗ੍ਹਾ ਰੁਕੀ ਜਾਂਦੀ ਆ ਇਸੇ ਤੇ ਜੀ ਉਸੇ ਸਪੈਸ਼ਲ ਮਾਨ ਜੋ ਕਮਿਸ਼ਨਰ ਸਾਹਿਬ ਜੀ ਵੱਲੋਂ ਸਪੈਸ਼ਲ ਜਿਹੜੀ ਇੱਕ ਟੀਮ ਲਾਤੀ ਗਈ ਹੈ ਜਿਹਦਾ ਇੰਚਾਰਜ ਜਿਹੜਾ ਵਾ ਇਧਰ ਆਓ ਇਹ ਰਾਮਤਾਨ ਸਿੰਘ ਜਿਹੜੇ ਆ ਇਹਦੇ ਸਰਪੰਚ ਇੰਚਾਰਜ ਲਾਏ ਗਏ ਮਾਨ ਜੋ ਪੁਸ਼ਨ ਨਗਰ ਨੇ ਅਤੇ ਸਾਡੇ ਮਾਨਯੋਗ ਸੀਟੀ ਸਾਹਿਬ ਵੱਲੋਂ ਸਾਨੂੰ ਤੋਂ ਦਰਜ ਹੈ ਕਿ ਇਹ ਹੈ ਵਿਸ਼ੇ ਸੀੜੀ ਬਹੁਤ ਜ਼ਿਆਦਾ ਸ਼ਿਕਾਇਤਾਂ ਨੇ ਇੱਥੇ ਬਹੁਤ ਲੋਕਾਂ ਨੇ ਕਲੇ ਕਰ ਦਿੱਤੇ ਹਨ ਇਹਨਾਂ ਲੋਕਾਂ ਨੇ ਸ਼ਿਕਾਇਤਾਂ ਐਸਪੀ ਨੇ ਸ਼ਿਕਾਇਤਾਂ ਅਤੇ ਡ੍ਰੈਫਟ ਨੂੰ ਮੱਦੇ ਨਜ਼ਰ ਆ ਕੇ ਅੱਜ ਇੱਕ ਸੰਗੀ ਕਾਰਜ ਕੀਤੀ ਹੈ ਜਿਸ ਤੇ ਸਪੈਸਿਫਿਕ ਵਾਲੇ ਅਧ ਨਗਰ ਨਿੰਦੇ ਸਾਰੇ ਮੁਲਾਜ਼ਮ ਸਾਰੀ ਲੇਬਰ ਤੇ ਆਟਾ ਜਿਹੜੇ ਕਰ ਰਹੇ ਹਨ ਉਸ ਤੇ ਨਾਲ ਹੀ ਤੁਹਾਡੇ ਮਾਨਯੋਗ ਸੀਸੇ ਇਹਨਾਂ ਦੁਕਾਨਦਾਰਾਂ ਨੂੰ ਬਹੁਤ ਏਰੀਆ ਸਾਡੇ ਮੰਗਨ ਨੂੰ ਉਹ ਡੈਕ ਕਰਦੇ ਆ ਕਿ ਤੁਸੀਂ ਆਪਣੇ ਦੁਕਾਨ ਦੇ ਅੰਦਰ ਹੈ ਕਿ ਆਪਣਾ ਕੰਮ ਕਰੋ ਰੋਡ ਦੇ ਉੱਤੇ ਜਾਂ ਫੁੱਟਪਾਥ 'ਤੇ ਇਹਦਾ ਕੰਮ ਨਾ ਕਰੋ ਜਿਹਨੇ ਆਮ ਲੋਕਾਂ ਨੂੰ ਅੰਨਸੁਖਾਤ ਨੂੰ ਮੁਸ਼ਕਲ ਕਰਾਵੇ ਸਰ ਜੀ ਦੁਬਾਰਾ ਜੇ ਇੱਕ ਤੇ ਇੱਕ ਵਿਸ਼ੇਸ਼ ਤੌਰ ਤੇ ਇਹ ਬਣਾਇਆ ਗਿਆ ਲਾਟ ਜਗਾ ਰੋਕ ਲਿਆ ਇਹਨਾਂ ਦੀ ਕਾਰਵਾਈ ਸਾਨੂੰ ਸਰਕਾਰ ਵੱਲੋਂ ਜੁਰੀ ਹਜਾ ਗਿਆ ਉਹਨਾਂ ਤੇ ਰੋਕੋ ਕਾਰਵਾਈ ਕੀਤੀ ਜਾਣੀ ਅਤੇ ਜਿਹਨੀਆਂ ਦੇ ਪਾਸੇ ਹਾਪਣੀਆਂ ਅਜੇ ਨਹੀਂ ਆਧਾਂੀਆਂ ਅਤੇ ਇਹਨਾਂ ਨੂੰ ਸਾਹ ਚਾਹੀ ਨਹੀਂ ਵੀ ਨਾ ਆਣ ਦੇਖੀ ਕਰਦੇ ਕਿ ਉਹ ਦੇ ਨਾ ਹੋਣ ਪਰ ਲੋਕਾਂ ਨੂੰ